ਸਮਾਂ ਹੁੰਦਾ 11:30 ਮਿੰਟ ਦਾ। ਅੱਜ ਸਵੇਰ ਦੀ ਗੱਲ ਹੈ ਇਹ। ਮੇਰੇ mobile ਤੇ ਘੰਟੀ ਵੱਜਦੀ ਹੈ ਤੇ ਇੱਕ ਅਨਨੋਨ ਨੰਬਰ ਤੋਂ ਮੈਨੂੰ ਇੱਕ ਮੈਸੇਜ ਰਿਸੀਵ ਹੁੰਦਾ ਹੈ। ਤੇ ਜਦੋਂ ਮੈਂ ਉਹ ਖੋਲ੍ਹਦਾ ਤਾਂ ਉਹਦੇ ਵਿੱਚ ਲਿਖਿਆ ਹੁੰਦਾ, "ਭਾਜੀ ਕੀ ਹਾਲ ਆ ਤੁਹਾਡਾ?" ਤੇ ਜਦੋਂ ਮੈਂ ਵੇਖਦਾ, ਜਿਹੜੀ ਉਹਦੀ DP ਲੱਗੀ ਹੁੰਦੀ ਹੈ, ਉਹ ਮੇਰਾ ਦੋਸਤ ਹੈ, ਉਹਦੀ ਲੱਗੀ ਹੁੰਦੀ ਹੈ। ਤੇ ਮੈਨੂੰ ਲੱਗਿਆ ਮੇਰੇ ਦੋਸਤ ਦਾ ਮੈਸੇਜ ਹੀ ਹੈ, ਪਰ ਥੋੜ੍ਹਾ ਜਿਹਾ ਸ਼ੱਕ ਆਇਆ ਹੋਇਆ ਮੈਨੂੰ ਵੀ ਨੰਬਰ ਮੇਰੇ ਕੋਲ ਸੇਵ ਸੀ ਮੇਰੇ ਦੋਸਤ ਦਾ, ਤੇ ਉਹ ਨੰਬਰ ਸੇਵ ਨਹੀਂ ਸੀ ਜਿਹੜੇ ਤੋਂ ਮੈਨੂੰ ਮੈਸੇਜ ਆਇਆ ਸੀ। ਫਿਰ ਮੈਨੂੰ ਲੱਗਿਆ ਵੀ ਹੋ ਸਕਦਾ ਮੇਰੇ ਤੋਂ ਡਿਲੀਟ ਹੋ ਗਿਆ ਹੋਵੇ ਜਾਂ ਹੋਰ ਨੰਬਰ ਲਿਆ ਹੋਵੇ ਬਾਈ ਨੇ। ਤੇ ਮੈਨੂੰ ਕਹਿੰਦਾ, "ਭਾਜੀ ਐਂ ਕਰਕੇ 1988 ਰੁਪਏ ਮੇਰੇ ਖਾਤੇ 'ਚ ਪਾ ਦਿਓ ਤੇ ਮੈਂ ਤੁਹਾਨੂੰ 1 ਵਜੇ ਤੱਕ ਮੋੜ ਦਿੰਦਾ, ਮੈਨੂੰ ਬਹੁਤ ਜ਼ਿਆਦਾ ਲੋੜ ਹੈ।" ਫਿਰ ਮੈਨੂੰ ਐਂ ਵੀ ਲੱਗਿਆ, ਮੈਂ ਕਿਹਾ ਅੱਜ ਵੀ ਹੋ ਸਕਦਾ ਕੋਈ 1 ਅਪ੍ਰੈਲ ਹੈ, ਤਾਂ ਕਰਕੇ ਵੀ ਚੱਕਰ ਪੈ ਸਕਦਾ। ਪਰ ਉਹਨੇ ਫਿਰ ਕਰਿਆ ਵੀ ਭਾਜੀ ਐਂ ਕਰਕੇ, ਤੇ ਮੈਨੂੰ ਸ਼ੱਕ ਹੋਇਆ। ਫਿਰ ਮੈਂ ਆਪਣੇ ਦੋਸਤ ਨੂੰ ਹੀ phone ਲਾ ਲਿਆ। ਮੈਂ ਕਿਹਾ, "ਬਾਈ ਮੈਸੇਜ ਤੁਸੀਂ ਕਰ ਰਹੇ ਹੋ?" ਉਹ ਕਹਿੰਦਾ, "ਨਾ ਯਾਰ, ਮੈਂ ਤਾਂ ਨਹੀਂ ਕਰ ਰਿਹਾ।" ਤੇ ਉਦੋਂ ਬਾਅਦ ਸਾਡੀ 5 ਕੁ ਮਿੰਟ ਗੱਲ ਹੋਈ। ਉਦੋਂ ਬਾਅਦ ਫਿਰ ਮੇਰੇ ਦੋਸਤ ਦਾ ਮੈਨੂੰ phone ਆਇਆ, ਕਹਿੰਦਾ, "ਯਾਰ ਬਈ ਇਹ ਮੇਰੇ ਜਿੰਨੇ ਵੀ ਦੋਸਤ ਆ ਉਹਨਾਂ ਨੂੰ ਮੈਸੇਜ ਕਰ ਰਿਹਾ।" ਤੁਸੀਂ ਵੇਖੋ ਵੀ ਪਹਿਲਾਂ ਤਾਂ ਉਹਨੇ ਉਹਦੀ DP ਚੱਕੀ, ਫਿਰ ਜਿਹੜਾ ਹੁੰਦਾ ਉਹਦਾ ਨਾਮ ਵੀ ਉਹੀ ਆਉਂਦਾ, ਜਦੋਂ ਆਪਾਂ ਲੌਕ ਲੱਗੇ ਹੋਏ ਸਕਰੀਨ ਦੇ ਉੱਤੇ ਐਂ ਆਉਂਦਾ ਵੀ ਤੁਹਾਡੇ ਦੋਸਤ ਨੇ ਮੈਸੇਜ ਕਰਿਆ। ਤੇ ਦੂਜੀ ਗੱਲ, ਉਹਦੇ ਕੋਲੇ ਮਤਲਬ ਉਹੀ ਬੰਦਿਆਂ ਦੇ ਮੈਸੇਜ ਆਏ ਆ, ਮਤਲਬ ਜਿਹੜੇ ਹੁਣ ਮੰਨ ਲਓ ਮੇਰੇ ਦੋਸਤ ਹੈ ਤੇ ਅਗਾਂਹ ਉਹਦੇ ਦੋਸਤ ਹੈ। ਉਹਨੂੰ ਪਤਾ ਸੀ ਮਤਲਬ ਜਿਹਦਾ ਉਹ ਨਾਂ ਵਰਤ ਰਿਹਾ, ਜਿਹਦੀ ਫੋਟੋ ਵਰਤ ਰਿਹਾ, ਵੀ ਉਹਦੇ ਦੋਸਤ ਕਿਹੜੇ ਕਿਹੜੇ ਆ। ਹੁਣ ਸੋਚਣ ਵਾਲੀ ਗੱਲ ਆ ਵੀ ਉਹਦੇ ਕੋਲ ਇਹ ਡਿਟੇਲ ਕਿੱਥੋਂ ਆਈ। ਤਾਂ ਕਰਕੇ ਅੱਜ ਕੱਲ੍ਹ ਪਤਾ ਹੀ ਕੋਈ ਨਹੀਂ ਬਈ, ਤੁਸੀਂ ਮਾੜੀ ਮੋਟੀ ਵੀ ਗਲਤੀ ਕਰ ਗਏ ਤਾਂ ਸਮਝ ਲਓ ਤੁਹਾਡਾ ਸਾਰਾ ਡਾਟਾ ਪਤਾ ਨਹੀਂ ਤੁਹਾਡਾ ਕੀ ਕੁਛ ਇਹਨਾਂ ਕੋਲ ਜਾ ਵੜੂਗਾ। ਅੱਛਾ, ਤੁਸੀਂ ਇੱਕ video ਤਾਂ ਅਕਸਰ ਹੀ ਵੇਖੀ ਹੋਣੀ, ਸਾਰਿਆਂ ਨੂੰ ਪਤਾ ਹੀ ਹੋਣਾ ਉਸ scam ਬਾਰੇ ਵੀ ਐਂ ਕਰਕੇ ਤੁਹਾਡਾ ਬੱਚਾ ਫਸ ਗਿਆ ਹੈ ਤੇ ਮੈਂ ਫਲਾਨਾ ਬੋਲ ਰਿਹਾ ਤੁਹਾਡਾ ਰਿਸ਼ਤੇਦਾਰ, ਤੇ ਐਂ ਕਰਕੇ ਜੇ ਇਹਨੂੰ ਛੁਡਾਉਣਾ ਤਾਂ ਇੰਨੇ ਪੈਸੇ ਦੇ ਦਿਓ, ਤੁਹਾਡਾ ਜਵਾਕ ਕੈਨੇਡਾ 'ਚ ਹੈ। ਆਪਾਂ ਇੱਥੋਂ phone ਲਾਉਣੇ ਕੈਨੇਡਾ 'ਚ, ਕਿਉਂਕਿ ਜਵਾਕ ਹੁਣ ਦਿਨ ਰਾਤ ਦਾ ਫਰਕ ਹੈ, ਜਵਾਕ ਸੁੱਤੇ ਪਏ ਹੁੰਦੇ, ਕਈ ਵਾਰੀ phone ਨਹੀਂ ਚੱਕਦੇ, ਕਹਿ ਦਿੰਦੇ ਵੀ ਹਾਂ ਸਾਡੇ ਕੋਲੇ ਬੱਚਾ, ਐਂ ਕਰ ਲਓ, ਜਿਉਂ ਕਰ ਲਓ। ਇਹ fraud ਤੁਸੀਂ ਸੁਣਿਆ ਹੋਣਾ। ਇੱਕ ਇਹ fraud ਬਾਹਰਲਾ, ਇੱਕ ਤੁਸੀਂ ਸੁਣਿਆ ਹੋਣਾ ਵੀ ਹਾਂਜੀ ਕੀ ਹਾਲ ਹੈ, ਮੈਂ ਤੁਹਾਡੇ ਖਾਤੇ ਇੰਨੇ ਪੈਸੇ ਪਾਉਣਾ ਹੈ, ਨਕਲੀ ਰਸੀਦ ਭੇਜ ਦੇਣਗੇ, ਤੁਸੀਂ ਆਖੋਗੇ ਵੀ ਹਾਂ ਆ ਗਏ। ਉਦੋਂ ਬਾਅਦ ਕਹਿਣਗੇ ਯਾਰ ਇੰਨੇ ਕੁ 2 ਲੱਖ ਮੈਂ ਉਹਨੂੰ ਦੇਣਾ ਤੇ ਤੇਰੇ ਖਾਤੇ 'ਚ 2 ਘੰਟੇ ਤੇ ਆ ਜਾਊਗਾ, ਤੂੰ ਇੱਕ ਵਾਰੀ ਆਪਦੇ ਕੋਲੋਂ ਦੇ ਦੇ। ਇੱਕ ਉਹ fraud. ਇਹ ਦੋ fraud ਆਪਾਂ ਨੂੰ ਪਤਾ ਹੈ, ਇੱਕ ਜਿਹੜਾ ਤੁਹਾਨੂੰ ਅੱਜ ਦੱਸਿਆ ਮੈਂ। ਅੱਛਾ, ਇੱਕ ਹੋਰ ਤੁਸੀਂ ਦੇਖਿਆ ਹੋਣਾ ਅਕਸਰ ਹੀ, ਜਿਹੜੇ ਇਹਨਾਂ ਦੇ fraud ਕਰਨ ਦੇ ਤਰੀਕੇ ਬਹੁਤ ਅਲੱਗ-ਅਲੱਗ ਹੈ। ਤੇ ਜਿਵੇਂ ਨਾ ਮਤਲਬ ਕੋਈ ਬੈਂਕ ਤੇ ਜਦੋਂ ਬੰਦਾ ਡਿਟੇਲ ਭਰਦਾ ਆਪਦੀ, ਤੇ ਉਹਦੇ ਵਿੱਚ ਦੋ ਆਪਸ਼ਨਾਂ ਹੁੰਦੀਆਂ ਵੀ ਤੁਸੀਂ ਜਿਹੜਾ OTP ਆਪਦਾ ਉਹ call ਨਾਲ ਲੈਣਾ ਹੈ ਕਿ ਟੈਕਸਟ ਮੈਸੇਜ ਲੈਣਾ ਹੈ, ਠੀਕ ਹੈ ਜੀ। ਤੇ ਫਿਰ ਇੱਕ ਮਤਲਬ ਜਿਹਦਾ ਖਾਤਾ ਹੁੰਦਾ ਉਹਨੂੰ phone ਲਾਇਆ ਜਾਂਦਾ, scammer ਜਿਹੜਾ ਹੁੰਦਾ ਇਹਨਾਂ ਵੱਲੋਂ, ਤੇ ਉਹਨੂੰ phone ਲਾ ਕੇ ਆਖਦੇ, "ਹਾਂਜੀ ਕੀ ਹਾਲ ਹੈ?" ਮੈਨੂੰ ਫਲਾਨੇ ਕਿਸੇ ਕਾਮਨ ਦੋਸਤ ਦਾ ਨਾਂ ਲੈ ਲੈਂਦੇ ਆ ਵੀ ਫਲਾਨੇ ਦੋਸਤ ਨੇ ਨੰਬਰ ਦਿੱਤਾ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਉਹਦਾ ਲੱਗ ਨਹੀਂ ਰਿਹਾ ਸੀ। ਉਹ ਜਦੋਂ ਬੈਂਕ ਦੀ call ਆਉਂਦੀ ਹੈ ਤਾਂ ਕਹਿੰਦੇ ਉਹ ਮੇਰੇ ਦੋਸਤ ਦਾ ਹੀ phone ਚੱਕ ਲਓ। ਅਗਲਾ ਸੈਟਿੰਗ ਕਰੀ ਹੁੰਦੀ, ਪਤਾ ਨਹੀਂ ਕਿਵੇਂ ਕਰਦੇ ਆ। ਜਦੋਂ phone ਚੱਕਦੇ ਆ ਤਾਂ ਫਿਰ ਉਹ ਜਦੋਂ ਨੂੰ ਬੰਦਾ ਸਮਝਣ ਦੀ ਕੋਸ਼ਿਸ਼ ਕਰਦਾ ਵੀ ਗਾਂਹ ਵਾਲਾ ਬੰਦਾ ਕੀ ਕਹਿ ਰਿਹਾ, ਉਦੋਂ ਨੂੰ ਉਹ ਕੋਡ ਦੱਸ ਦਿੰਦੇ, ਚਾਰ ਅੱਖਰਾਂ ਦਾ ਕੰਮ ਹੋ ਜਾਂਦਾ, ਬਸ ਖਾਤੇ 'ਚ ਪੈਸੇ ਨਿਕਲ ਜਾਂਦੇ ਆ। ਤੇ ਇਹੋ ਜਿਹੀਆਂ ਘਟਨਾਵਾਂ ਬਹੁਤ ਹੋਈਆਂ। ਤੁਸੀਂ ਉਹ ਜਿਹੜੀ ਜਾਮਤਾਰਾ ਬਣੀ ਸੀ ਉਸ ਤੇ ਦੇਖਿਓ ਤੁਸੀਂ ਵੀ ਦਿਨੋਂ ਦਿਨ fraud ਆ ਜਿਹੜਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਤੁਸੀਂ ਇਹ ਤੋਂ ਬਚੋ।
ਅੱਛਾ ਚਲੋ, ਇੱਕ ਨਾ ਇਹ ਤੋਂ ਬਾਅਦ ਨਾ ਆਪਾਂ ਕਿਸੇ ਦਿਨ video ਬਣਾਵਾਂਗੇ fraud ਤੇ ਵੀ। ਜਿਵੇਂ ਹੁਣ ਅੱਜ ਕੱਲ੍ਹ ਪਤਾ ਕੀ ਚੱਲਦਾ, ਜਿਵੇਂ ਤੁਸੀਂ ਵੀਜ਼ਾ ਅਪਲਾਈ ਕਰਿਆ ਕਿਸੇ ਵੀ ਕੰਟਰੀ ਦਾ, ਜਿਹੜਾ ਹੁੰਦਾ ਘੁੰਮਣ ਵਾਲਾ ਵੀਜ਼ਾ, ਹਾਲਾਂਕਿ ਹੁਣ ਤਾਂ ਲੋਕਾਂ ਨੂੰ ਜ਼ਿਆਦਾ ਪਤਾ ਲੱਗ ਗਿਆ, ਪਤਾ ਲੱਗਦਾ ਵੀ ਕਿੰਨੀ ਕੁ ਫੀਸ ਹੁੰਦੀ, ਕਿੰਨੀ ਕੁ ਨਹੀਂ। ਮੰਨ ਲਓ ਆਪਣੀ ਗੱਲਬਾਤ ਉਹਦੇ ਨਾਲ ਹੋ ਗਈ ਏਜੰਟ ਨਾਲ ਵੀ ਚੱਲ 1.25 ਲੱਖ ਰੁਪਏ, ਉਹ ਤਾਂ ਆਪਾਂ ਨੂੰ ਪਤਾ 12,000 ਕੁਛ ਰੁਪਏ ਲੱਗਦੇ ਆ, ਚੱਲ ਫਿਰ ਵੀ ਅਗਲਾ ਕਹਿੰਦਾ ਵੀ ਏਜੰਟ ਦੀ ਫੀਸ ਜਾਂ ਕੋਈ ਟੈਨਸ਼ਨ ਫਰੀ ਆਪਾਂ। ਅੱਛਾ, 1.25 ਲੱਖ ਤੁਹਾਡੀ ਗੱਲ ਨਿਬੜਦੀ ਹੈ ਏਜੰਟ ਨਾਲ, ਤੇ ਸਮਾਂ ਲੰਘਦਾ, ਤੁਸੀਂ ਫਾਈਲ ਲਾਈ ਵੀ ਹੈ, ਤੁਹਾਨੂੰ ਇੱਕ ਦਿਨ ਏਜੰਟ ਦਾ phone ਆਉਂਦਾ, ਤੁਹਾਨੂੰ ਆਖੂਗਾ ਉਹ ਵੀ ਭਾਜੀ ਕੀ ਹਾਲ ਹੈ, ਵਧੀਆ, ਤੇ ਤੁਹਾਡਾ ਨਾ ਵੀਜ਼ਾ ਕੈਂਸਲ ਹੋ ਗਿਆ। ਤੁਸੀਂ ਆਖੋਗੇ ਯਾਰ ਇਹ ਕੀ ਚੱਕਰ ਬਣ ਗਿਆ ਯਾਰ, ਬੰਦਾ ਨਰਵਸ ਜਿਹਾ ਤਾਂ ਹੋ ਹੀ ਜਾਂਦਾ। ਤੇ ਫਿਰ ਉਹ ਤੁਹਾਨੂੰ ਐਂ ਵੀ ਆਖੂਗਾ ਵੀ ਜੇ ਤੁਸੀਂ ਮੈਨੂੰ ਹੁਣ 3.5-4 ਲੱਖ ਰੁਪਏ ਪਾ ਦੋਗੇ ਤਾਂ ਮੇਰੇ ਕੋਲ ਜੁਗਾੜ ਹੈਗਾ ਤੇ ਮੈਂ ਤੁਹਾਡਾ ਜਿਹੜਾ ਵੀਜ਼ਾ ਲਗਵਾ ਦਿੰਦਾ। ਤੁਸੀਂ ਆਖੋਗੇ ਲਗਵਾ ਦੇ ਵੀਜ਼ਾ, ਹੁਣ ਪੈਸੇ ਪਾ ਦਿੰਦਾ ਮੈਂ। ਤੇ ਇੱਕ ਤਾਂ ਹੁੰਦਾ ਬੰਦਾ ਪਹਿਲਾਂ ਹੁੰਦਾ ਹੋਰ ਜੇ ਮੂਡ ਹੋ ਜਾਂਦਾ, ਫਿਰ ਅਗਲਾ ਕਹਿੰਦਾ ਇਹ ਰਾਹ ਨਿਕਲਦਾ 3.5-4 ਲੱਖ ਕਿੰਨਾ ਕੁ ਫਿਰ ਦੇ ਦਾਂਗੇ, ਵੀਜ਼ਾ ਲੱਗ ਰਿਹਾ। ਹਾਲਾਂਕਿ ਇਹੋ ਜਿਹਾ ਕੁਛ ਨਹੀਂ ਹੁੰਦਾ, ਕਿਉਂਕਿ ਏਜੰਟ ਨੇ ਤੁਹਾਨੂੰ phone ਹੀ ਉਦੋਂ ਕਰਿਆ ਹੁੰਦਾ ਵੀ ਤੁਹਾਡਾ ਵੀਜ਼ਾ ਨਹੀਂ ਲੱਗਿਆ, ਜਦੋਂ ਮਤਲਬ ਸਾਰੇ ਏਜੰਟਾਂ ਦੀ ਗੱਲ ਨਹੀਂ ਕਰ ਰਿਹਾ ਮੈਂ, ਜਦੋਂ ਤੁਹਾਡਾ ਵੀਜ਼ਾ ਆ ਗਿਆ ਹੁੰਦਾ ਉਦੋਂ ਵੀਜ਼ਾ ਤੁਹਾਡਾ ਲੱਗਿਆ ਪਿਆ, ਤੁਹਾਨੂੰ ਵੈਸੇ phone ਕਰ ਦੂਗਾ ਵੀ ਚੱਲ ਰੁਪਈਏ ਝਾੜ ਲਈਏ, ਤੁਸੀਂ ਪੈਸੇ ਦੇ ਦੋਗੇ। ਤਾਂ ਕਰਕੇ ਇਹ ਚੀਜ਼ਾਂ ਹੁਣ ਤੁਸੀਂ ਵੇਖੋ ਵੀ ਉਹਨੇ phone ਕਰਿਆ ਵੀ ਤੇਰਾ ਵੀਜ਼ਾ ਨਹੀਂ ਲੱਗਿਆ, ਆਪਾਂ ਹੁਣ ਪੈਸੇ ਪਾਤੇ, ਉਹਨੇ 2-3 ਦਿਨਾਂ ਬਾਅਦ ਆਪ ਹੀ phone ਤੁਹਾਨੂੰ ਫਿਰ ਕਰ ਦੇਣਾ ਵੀ ਭਾਈ ਤੁਹਾਡਾ ਵੀਜ਼ਾ ਆ ਗਿਆ ਲੈ ਜਾਓ ਤੁਹਾਡਾ, ਹਾਲਾਂਕਿ ਵੀਜ਼ਾ ਪਹਿਲਾਂ ਹੀ ਆਇਆ ਪਿਆ ਸੀ। ਇੱਕ ਗੱਲ ਹੋਰ ਆ, ਇੱਕ ਨਾ ਜਦੋਂ ਵੀ ਤੁਹਾਡਾ ਕੋਈ ਵੀਜ਼ਾ ਲੱਗਦਾ ਉਹਨੂੰ ਐਮਬੈਸੀ ਚੈੱਕ ਜ਼ਰੂਰ ਕਰਾਓ, ਕਿਉਂਕਿ ਤੁਸੀਂ ਇੱਥੋਂ ਜ਼ਰੂਰ ਜਹਾਜ਼ ਚੜ੍ਹ ਜਾਓਗੇ, ਜੇ ਫਸ ਗਏ ਤਾਂ ਪਤਾ ਨਹੀਂ ਕਿੰਨੀਆਂ ਕੁ ਜੇਲ੍ਹਾਂ ਕੱਟਣੀਆਂ ਪੈਣਗੀਆਂ। ਤਾਂ ਕਰਕੇ ਅੱਜ ਕੱਲ੍ਹ ਜੋ ਵੀ ਇਹ ਚੀਜ਼ਾਂ ਚੱਲ ਰਹੀਆਂ ਇਹਨਾਂ ਸਾਰਿਆਂ ਤੋਂ ਬਚੋ, ਸਾਵਧਾਨ ਰਹੋ। ਕੋਈ ਵੀ ਤੁਹਾਨੂੰ phone ਦੇ ਉੱਤੇ OTP ਆਉਂਦਾ ਤੇ ਜਾਂ ਤੁਹਾਨੂੰ ਕੋਈ link ਆਉਂਦਾ ਉਹ 'ਤੇ ਕਲਿੱਕ ਨਾ ਕਰੋ। ਤੇ ਕਈ ਵਾਰੀ ਆਪਾਂ ਕੋਈ ਐਪ ਡਾਊਨਲੋਡ ਕਰਦੇ ਹਾਂ, ਤੁਹਾਨੂੰ ਪੁੱਛਦੇ ਆ ਅਲਾਓ ਆਲ ਫਲਾਣਾ ਤੇ ਉਹਨੂੰ ਵੀ ਦੇਖ ਪੜ੍ਹ ਕੇ, ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲਓ ਤਾਂ ਹੀ ਕਰੋ, ਕਿਉਂਕਿ ਮਾੜਾ ਜਿਹਾ ਬਟਨ ਨੱਪਿਆ ਤੇ ਪਤਾ ਨਹੀਂ ਕੀ ਕੁਛ ਹੀ ਹੋ ਜਾਂਦਾ। ਤੇ ਬਸ ਮੇਰੀ ਅੱਜ video ਦਾ ਇਹੀ ਮਕਸਦ ਸੀਗਾ, ਮੈਂ ਥੋੜ੍ਹੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈ ਜਾਵੇ ਜਿੰਨੀ ਕੁ ਮੈਨੂੰ ਪਤਾ ਹੈ। ਤੇ ਸਕੈਮਰਾਂ ਤੋਂ ਮਤਲਬ ਬਹੁਤ ਜ਼ਿਆਦਾ ਬਚਣ ਦੀ ਲੋੜ ਆ। ਅੱਜ ਕੱਲ੍ਹ ਪਤਾ ਹੀ ਨਹੀਂ ਕਿਹੜੇ ਕਿਹੜੇ ਤਰੀਕੇ ਨਾਲ ਕਿਵੇਂ ਕਿਵੇਂ scam ਹੋਈ ਜਾਂਦਾ। ਬਹੁਤ ਜ਼ਿਆਦਾ fraud ਤੁਹਾਨੂੰ ਬੰਦੇ ਟੱਕਰਨਗੇ, ਅਸੀਂ ਐਂ ਕਰ ਦਿੰਦੇ ਹਾਂ ਜਾਂ ਉਹ ਕਰ ਦਿੰਦੇ ਹਾਂ। ਤਾਂ ਕਰਕੇ ਸਭ ਤੋਂ ਬਚੋ। ਸਭ ਤੋਂ ਵੱਡੀ ਗੱਲ, ਜੇ ਕੋਈ ਬੰਦਾ ਹੁਣ ਬਲੌਗ ਬਣਾਉਂਦਾ ਜਾਂ ਤੁਸੀਂ ਜਿਹਨੂੰ ਦੇਣੇ ਆ ਕੋਈ video ਬਣਾਉਂਦਾ, ਇੱਕ ਉਹ ਐਡ ਕਰਦੇ ਹੁੰਦੇ ਆਪਣੇ ਦੀ ਜਾਂ ਤਾਂ ਕੋਈ share ਮਾਰਕੀਟ ਦੀ ਜਾਂ ਕੋਈ ਜੂਏ ਜਾਏ ਦੀ। Share ਮਾਰਕੀਟ ਠੀਕ ਹੈ, ਕੰਮ ਵਧੀਆ, ਪਰ ਜੇ ਕਿਸੇ ਨੂੰ ਨੌਲੇਜ ਆ ਉਹਦੀ ਫੇਰ ਵਧੀਆ, ਨਹੀਂ ਤਾਂ ਤੁਹਾਡੀ ਵੇਸਟ ਮਨੀ ਹੈ। ਤੇ ਦੂਜਾ ਵੀ ਐਂ ਹੈ ਜੂਆ ਤਾਂ ਯਾਰ ਇਹੀ ਚੀਜ਼ ਹੈ, ਤੁਸੀਂ ਯਕੀਨ ਮੰਨੋਗੇ ਜੇ ਤੁਸੀਂ 10 ਰੁਪਏ ਲਾਏ ਤੁਹਾਨੂੰ ਜਿਤਾਉਣਗੇ ਉਹ, ਪਹਿਲੇ ਤੁਹਾਨੂੰ 5-7 ਮੈਚ ਜਿਤਾ ਦੇਣਗੇ ਜੇਕਰ ਤੁਸੀਂ ਪੈਸੇ ਥੋੜ੍ਹੇ ਲਾਓਗੇ। ਜਦੋਂ ਤੁਸੀਂ ਮਾੜੇ ਵੱਧ ਲਾਏ ਕਹਾਣੀ ਖਤਮ, ਉਹਦੀ ਡੋਲੂ ਮਾਂਜ ਦਿੰਦੇ ਆ। ਤਾਂ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ ਤੇ ਜਿਹੜਾ ਆਪਦੇ ਨਾਲ ਦੇ ਨੂੰ ਵੀ ਮੈਸੇਜ ਜਿਹੜਾ ਹੈਗਾ ਦਿਓ ਵੀ ਜਾਗਰੂਕ ਕਰੋ ਲੋਕਾਂ ਨੂੰ, ਤੇ video ਨੂੰ ਵੱਧ ਤੋਂ ਵੱਧ share ਕਰੋ ਤਾਂ ਜੋ ਹਰ ਇੱਕ ਤੱਕ ਇਹ video ਪਹੁੰਚ ਸਕੇ। ਤੇ ਨਾਲੇ ਆਪਣੇ ਪਿੰਡ ਵਾਲੇ ਬੰਦੇ ਆ ਜਾਂ ਆਪਣੇ ਬਜ਼ੁਰਗ ਆ ਜਿਹੜੇ mobile ਯੂਜ਼ ਕਰਦੇ ਆ, ਉਹਨਾਂ ਨੂੰ ਵੀ ਸਮਝਾਓ ਵੀ ਭਾਈ link ਲੁੰਕ ਤੇ ਕਲਿੱਕ ਨਾ ਕਰਿਆ ਕਰੋ, ਤੇ ਜਾਂ ਕੋਈ ਉਹਨਾਂ ਦਾ ਜਿਹੜਾ ਨੰਬਰ ਆ ਉਹ ਕਿਸੇ ਖਾਤੇ ਨਾਲ ਅਟੈਚ ਨਾ ਹੋਵੇ। ਬਹੁਤ ਬਹੁਤ ਧੰਨਵਾਦ।